ਤੁਸੀਂ ਜਿਹੜਾ ਬੰਦਾ ਇਸ ਗੰਦ ਨੂੰ ਸਾਹਮਣੇ ਲਿਆ ਰਿਹਾ ਉਹਦੇ ਬਾਰੇ ਕਹਿ ਰਹੇ ਹੋ ਵੀ ਉਹਦੀ ਆ ਜੂਗੀ ਤੇ ਜਿਹੜਾ ਜਿੰਨਾਂ ਦੀ ਆ ਗਈ ਉਹਨਾਂ ਬਾਰੇ ਇੱਕ ਸ਼ਬਦ ਨਹੀਂ ਬੋਲ ਕੇ ਰਹੇ ਉਹ ਅੰਦਰ ਨੇ ਤੁਸੀਂ ਮਤਲਬ ਕੀ ਜਿਹੜੇ ਬਾਪੇ ਸੰਤ ਇਹ ਸਾਰੇ ਆਪਸ ਚਰਲੇ ਹੁੰਦੇ ਵੀ ਤੂੰ ਮੇਰੇ ਬਾਰੇ ਜਿਵੇਂ ਪੋਲਿਟਿਕਲ ਪਾਰਟੀਆਂ ਹੁੰਦੀਆਂ ਵੀ ਕੈਪਟਨ ਤੇ ਬਾਦਲ ਦਾ ਕਿਹਾ ਜਾਂਦਾ ਸੀ ਇੱਕ ਦੂਜੇ ਬਾਰੇ ਨਹੀਂ ਇਹ ਚਲਦੇ ਅੰਦਰੋਂ ਰਲੇ ਥੋੜਾ ਇਹ ਸਿਸਟਮ ਹੈ ਸਾਰਿਆਂ ਦਾ ਰਲਿਆ ਪਾ ਨਹੀਂ ਮੈਂ ਗੁਰੂ ਦੇ ਬਾਣੇ ਨੂੰ ਤੂੰ ਗੁਰਸਿੱਖਾਂ ਦਾ ਬਾਹਰ ਜਲੂਸ ਨਹੀਂ ਕੱਢਦਾ ਠੱਕੇ ਨਾਲ ਕੁੜੀ ਨੂੰ ਕੋਈ ਬੁਲਾ ਰਿਆ ਆ ਕੇ ਵੀ ਤੂੰ ਆ ਹੁਣੇ ਹੀ ਆ ਮੇਰੇ ਕੋਲੇ ਉਹਦੀਆਂ ਉਹਦੀਆਂ ਆਡੀਓ ਹੀ ਆ ਗਈਆਂ ਜਦੋਂ ਸਾਡੇ ਸਾਹਮਣੇ ਉਹਦੇ ਬਾਰੇ ਬੋਲਣਾ ਤਾਂ ਘੱਟੋ ਘੱਟ ਕੱਟ ਸੀ ਰੱਖਣਾ ਉਹਦੇ ਜਲੂਸ ਕੱਢਣਾ ਕੀ ਹੋਇਆ ਬੋਲ ਕੇ ਕਿਹੜੇ ਨੂੰ ਫਾਂਸੀ ਹੋ ਜਾਣੀ ਆ ਹੋ ਨਹੀਂ ਜਾਣੀ ਤਾਂ ਸੰਗਤ ਨੂੰ ਤਾਂ ਪਤਾ ਲੱਗੂਗਾ ਵੀ ਆਹ ਕਰਤੂਤਾਂ ਕਰਦੇ ਨੇ ਸੰਗਤ ਨੂੰ ਪੜਾ ਸੰਗਤ ਨੂੰ ਪਤਾ ਸਾਰੀ ਨੂੰ ਕੀ ਕੌਣ ਕਰ ਰਿਹਾ ਹੈ ਸੰਗਤ ਅਵੇਰ ਹੈ ਉਹਨੂੰ ਗੁੰਮਰਾਹ ਕੰਨ ਦੀ ਕਿਉਂ ਲੋੜ ਹੈ ਉਹਨੂੰ ਉਹਨੇ ਤੁਸੀਂ ਲਾਂ ਤਾਂ ਤਾਂ ਪਾਉ ਨਾ ਉਹਨਾਂ ਨੂੰ ਮੇਰੇ ਲਾਂ ਤਾਂ ਦੀ ਲਾਂ ਇਹ ਤੇ ਤੁਸੀਂ ਤੁਸੀਂ ਇਹੋ ਜਿਹਾ ਕੋਈ ਕੰਮ ਕਰਦੇ ਹੋ ਮੈਂ ਕਿਉਂ ਕਰੂੰਗਾ ਨਹੀਂ ਕਰਦੇ ਨਾ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਕ ਸਾਫ ਹੋ ਕੋਈ ਔਰਤ ਦਾ ਮਸਲਾ ਨਹੀਂ ਹੈ ਤੁਹਾਡੇ ਤੇ ਵੀ ਵੈਸੇ ਦੋਸ਼ ਲੱਗਿਆ ਸੀ ਇੱਕ ਪਰਚਾ ਹੋਇਆ ਸੀ ਤੁਸੀਂ ਬਾਅਦ ਚ ਕਿਹਾ ਸੀ ਵੀ ਇਹ ਸਭ ਕੁਝ ਝੂਠ ਹੈ ਫਿਰ ਆਲਰੇਡੀ ਝੂਠ ਨੇ ਸਾਬਤ ਹੋਏ ਨਹੀਂ ਕੋਰਟ